ਇੰਡੀਗੋ ਏਅਰਲਾਈਨਸ ਦੇ ਵੱਡੇ ਵੱਡੇ ਜਹਾਜ਼ ਚਲਾਉਂਦੀ ਸਾਡੀ ਭੈਣ। ਅੱਜ ਤੁਸੀਂ ਸਾਡੇ ਡੋਨਰ ਕੋਲੋਂ ਫੀਡਬੈਕ ਲਓ, ਕਿਵੇਂ ਇੱਥੇ ਕੰਮ ਹੋ ਰਿਹਾ, ਕੀ ਇਹਨਾਂ ਦਾ ਪਰਸਨਲ ਐਕਸਪੀਰੀਅੰਸ ਹੈ।
ਸਾਰੇ ਲੋਕ ਮਿਲ ਕੇ ਇਨਕੁਆਇਰੀ ਕਰਦੇ ਹੋ ਪੇਸ਼ੈਂਟਸ ਦੀ। ਰੱਬ ਵੱਲੋਂ ਅੱਜ ਟਾਈਮ ਮਿਲਿਆ, ਅੱਗੇ ਪਤਾ ਨਹੀਂ ਕਦੋਂ ਮਿਲੂਗਾ। ਦੇਖ ਰਹੇ ਹਾਂ ਕਿ ਸੱਚੀ ਦੁਨੀਆ ਕਿੰਨੀ ਕਿੰਨੀ ਦੁਖੀ ਹੈ ਤੇ ਲੋਕਾਂ ਨੂੰ ਕਿੰਨੀ ਨੀਡ ਹੈ।
ਜੀ। ਅੱਜ ਸਾਡੇ ਕੋਲ ਇੱਕ ਸਾਡੇ ਵੱਡੇ ਭੈਣ ਆਏ ਹੋਏ ਨੇ, ਕੈਪਟਨ ਹਰਪ੍ਰੀਤ ਜੀ। ਕੈਪਟਨ ਹਰਪ੍ਰੀਤ ਜੀ, ਸਵਾਗਤ ਹੈ ਮੈਮ ਤੁਹਾਡਾ ਫਿਰ। ਤੇ ਤੁਸੀਂ ਅੱਜ ਆਏ ਹੋ ਇੱਥੇ ਐਨਜੀਓ ਦੇ ਬੜੀ ਨੇੜੇ ਬਹਿ ਕੇ ਤੁਸੀਂ ਇਸ ਐਨਜੀਓ ਨੂੰ ਵਾਚ ਕਰ ਰਹੇ ਹੋ ਪਿਛਲੇ ਇੱਕ ਡੇਢ ਘੰਟੇ ਤੋਂ, ਕੀ ਮਹਿਸੂਸ ਕਰ ਰਹੇ ਹੋ? ਤੁਹਾਡਾ ਇੱਕ ਫੀਡਬੈਕ ਅਸੀਂ ਚਾਹੁੰਦੇ ਹਾਂ। ਪਹਿਲਾਂ ਤਾਂ ਬੜੀ ਖੁਸ਼ੀ ਹੈ ਕਿ ਸਾਨੂੰ ਸਾਡੇ ਪੰਜਾਬ ਦੀ ਧੀ, ਸਾਡੀ ਵੱਡੀ ਭੈਣ ਪਾਇਲਟ ਨੇ, ਐਜ਼ ਅ ਕੈਪਟਨ ਪਾਇਲਟ ਤੇ ਇੰਡੀਗੋ ਏਅਰਲਾਈਨਸ ਦੇ ਵੱਡੇ ਵੱਡੇ ਜਹਾਜ਼ ਚਲਾਉਂਦੀ ਸਾਡੀ ਭੈਣ ਅੱਜ ਇਸ Ek Zaria ਫਾਊਂਡੇਸ਼ਨ ਦੇ ਵਿੱਚ ਆਏ ਨੇ। ਪਿਛਲੇ ਤਕਰੀਬਨ ਦੋ ਘੰਟਿਆਂ ਤੋਂ ਸਾਡੇ ਕੋਲ ਬੈਠੇ ਨੇ, ਦੇਖ ਰਹੇ ਨੇ ਕਿ ਐਨਜੀਓ ਕਿਵੇਂ ਕੰਮ ਕਰ ਰਹੀ ਹੈ, ਕੀ ਸਾਰਾ ਪ੍ਰੋਟੋਕਾਲਸ ਨੇ, ਕਿੱਦਾਂ। ਤਾਂ ਇੱਕ ਟਰੂ ਫੀਡਬੈਕ ਮੈਂ ਕੋਸ਼ਿਸ਼ ਕਰੂੰਗਾ ਕਿ ਮੈਂ ਤੁਹਾਨੂੰ ਦਵਾਵਾਂ, ਕਿਉਂਕਿ ਮੈਂ ਤਾਂ ਰੋਜ਼ ਹੀ ਬੋਲਦਾ ਰਹਿੰਦਾ। ਅੱਜ ਤੁਸੀਂ ਸਾਡੇ ਡੋਨਰ ਕੋਲੋਂ ਫੀਡਬੈਕ ਲਓ ਕਿ ਕਿਵੇਂ ਇੱਥੇ ਕੰਮ ਹੋ ਰਿਹਾ, ਕੀ ਇਹਨਾਂ ਦਾ ਪਰਸਨਲ ਐਕਸਪੀਰੀਅੰਸ ਹੈ। ਲਓ ਜੀ ਦੀਦੀ।
ਬਹੁਤ ਹੀ ਅੱਛਾ ਫੀਲ ਹੋ ਰਿਹਾ ਹੈ। ਤੇ ਪਹਿਲੀ ਚੀਜ਼, ਜਦੋਂ ਅਸੀਂ ਆਨਲਾਈਨ ਦੇਖਦੇ ਹਾਂ ਨਾ, ਸਭ ਤੋਂ ਪਹਿਲੀ ਚੀਜ਼ ਦਿਮਾਗ 'ਚ ਆਉਂਦੀ ਹੈ ਕਿ ਪਤਾ ਨਹੀਂ ਜੈਨੂਇਨ ਹੈ ਕਿ ਨਹੀਂ, ਤੇ ਮਤਲਬ ਉਹ ਦਿਮਾਗ 'ਚੋਂ ਨਿਕਲ ਜਾਂਦਾ ਜਦੋਂ ਤੁਸੀਂ ਆ ਕੇ ਇੱਥੇ ਲੋਕਾਂ ਦੀ ਪੇਨ ਦੇਖਦੇ ਹੋ ਕਿ ਹਾਂ, ਸੱਚੀ ਜੈਨੂਇਨ ਹੈ। ਐਂਡ ਮੋਸਟ ਇੰਪੋਰਟੈਂਟ ਕਿ ਦਾ ਵੇ ਤੁਸੀਂ ਸਾਰੇ ਲੋਕ ਮਿਲ ਕੇ ਇਨਕੁਆਇਰੀ ਕਰਦੇ ਹੋ ਪੇਸ਼ੈਂਟਸ ਦੀ ਕਿ ਸੱਚੀ ਕਿਸੇ ਬੰਦੇ ਨੂੰ ਕਿੰਨੀ ਕੁ ਜ਼ਰੂਰਤ ਹੈ ਜਾਂ ਨਹੀਂ ਹੈ, ਤਾਂ ਅੱਛਾ ਲੱਗ ਰਿਹਾ ਦੇਖ ਕੇ ਤੇ ਠੀਕ ਲੱਗ ਰਿਹਾ।
ਹੋਰ ਇੱਕ ਤੁਸੀਂ ਪਰਸਨਲ ਐਕਸਪੀਰੀਅੰਸ ਕੋਲ ਬੈਠੇ ਹੋ, ਕਿੰਨੇ ਦੇਰ ਤੋਂ ਤੁਸੀਂ ਹੈਲਪ ਕਰਨ ਦੀ ਸੋਚ ਰਹੇ ਸੀਗੇ ਕਿ ਹੈਲਪ ਕਰਨੀ ਹੈ?
ਮੈਂ ਤਾਂ ਸਟਾਰਟਿੰਗ 'ਚ ਹੀ, ਮਤਲਬ ਦਸ ਪੰਦਰਾਂ ਮਿੰਟ 'ਚ ਹੀ ਮੈਂ ਭਾਜੀ ਨੂੰ ਬੋਲ ਵੀ ਦਿੱਤਾ ਸੀਗਾ ਕਿ ਹਾਂ, ਮੈਨੂੰ ਦੱਸੋ ਕਿ ਪ੍ਰੋਸੀਜਰ ਕੀ ਹੈ, ਕਿਉਂਕਿ ਮਤਲਬ ਮਿਸ ਨਹੀਂ ਕਰਨਾ ਚਾਹੁੰਦੇ ਕਿ ਇੱਥੇ ਆਏ ਆ ਤੇ ਪਤਾ ਨਹੀਂ ਰੱਬ ਵੱਲੋਂ ਅੱਜ ਟਾਈਮ ਮਿਲਿਆ, ਅੱਗੇ ਪਤਾ ਨਹੀਂ ਕਦੋਂ ਮਿਲੂਗਾ, ਕਿ ਪਰਸਨਲੀ ਮਿਲਣ ਦਾ ਕਦੋਂ ਮਿਲੂਗਾ ਨਹੀਂ।
ਜੀ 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 ਜੀ। ਤੁਸੀਂ ਇੰਨੇ ਸਾਲਾਂ ਤੋਂ ਭੈਣੇ ਆਨਲਾਈਨ ਸੇਵਾ ਕਰਨਾ ਚਾਹੁੰਦੇ ਸੀ ਸਾਡੇ ਕੋਲ, ਤੁਸੀਂ ਤਕਰੀਬਨ ਦੱਸਿਆ ਕਿ ਦੋ ਸਾਲਾਂ ਤੋਂ ਕੰਟੈਕਟ ਕਰਨ ਦੀ ਕੋਸ਼ਿਸ਼ ਕਰ ਰਹੇ ਸੀਗੇ।
ਦੋ ਸਾਲਾਂ
ਅੱਜ ਤੁਹਾਨੂੰ ਖੁਸ਼ੀ ਹੈ ਉਸ ਚੀਜ਼ ਦੀ ਕਿ ਮੈਂ ਆਨਲਾਈਨ ਡੋਨੇਸ਼ਨ ਨਹੀਂ ਕੀਤੀ, ਕੋਲ ਬਹਿ ਕੇ ਦੇਖਿਆ, ਮਹਿਸੂਸ ਕੀਤਾ ਤੇ ਫਿਰ ਹੈਲਪ ਕਰਨ ਦੀ ਕੋਸ਼ਿਸ਼ ਕਰ ਰਹੀ ਹਾਂ, ਕਿ ਆਨਲਾਈਨ ਡੋਨੇਸ਼ਨ ਤੇ ਇੱਥੇ ਫਿਜ਼ੀਕਲ ਡੋਨੇਸ਼ਨ 'ਚ ਕਿੰਨਾ ਕੁ ਫਰਕ ਹੈ?
ਬਹੁਤ ਫਰਕ ਹੈ। ਮਤਲਬ ਜੇ ਮੈਂ ਆਨਲਾਈਨ ਕਰਦੀ, ਸ਼ਾਇਦ ਮੈਨੂੰ ਉਹ ਫੀਲ ਹੀ ਨਹੀਂ ਹੋਣਾ ਸੀ ਕਿ ਮੈਨੂੰ ਲੋਕਾਂ ਦੀ ਪੇਨ ਫੀਲ ਨਹੀਂ ਹੋਣੀ ਸੀ, ਜਿਵੇਂ ਲੋਕ ਆ ਰਹੇ ਆਪਣੀ ਆਪਣੀ ਦੇਖ ਰਹੇ ਆ ਕਿ ਸੱਚੀ ਦੁਨੀਆ ਕਿੰਨੀ ਕਿੰਨੀ ਦੁਖੀ ਹੈ ਤੇ ਲੋਕਾਂ ਨੂੰ ਕਿੰਨੀ ਨੀਡ ਹੈ ਸਾਡੀ ਹੈਲਪ ਦੀ।
ਹੂੰ ਵਨ ਟੂ ਵਨ ਤੁਸੀਂ ਪੇਸ਼ੈਂਟ ਦੇਖ ਰਹੇ ਹੋ। ਜੀ ਜੀ।
ਤੇ
ਕੋਈ ਸਾਨੂੰ ਸੁਜੈਸ਼ਨ ਦੇਣਾ ਚਾਹੁੰਦੇ ਹੋ ਸੋ that ਅਸੀਂ ਹੋਰ ਬੈਟਰ ਤਰੀਕੇ ਨਾਲ ਕੰਮ ਕਰ ਸਕੀਏ?
ਨਹੀਂ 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 ਨਹੀਂ, ਤੁਸੀਂ ਆਲਰੇਡੀ ਬਹੁਤ ਅੱਛਾ ਕੰਮ ਕਰ ਰਹੇ ਹੋ, ਮਤਲਬ ਇਸ ਤੋਂ ਬੈਟਰ ਨਹੀਂ ਹੋ ਸਕਦਾ।
Thank you
ਮੈਂ ਉਹੀ ਆਪਣੇ ਬ੍ਰਦਰ ਨੂੰ ਦੱਸ ਰਹੀ ਸੀ, ਮੈਂ ਕਿਹਾ ਕਿ ਟੀਮ ਇੰਨਾ ਅੱਛਾ ਕੰਮ ਕਰ ਰਹੀ ਹੈ ਤੇ ਪੂਰੀ ਇਨਕੁਆਇਰੀ ਹੋ ਰਹੀ ਹੈ, ਪੂਰੀ ਹੈਲਪ ਹੋ ਰਹੀ ਹੈ, ਇਸ ਤੋਂ ਬੈਟਰ ਕੁਝ ਨਹੀਂ ਹੋ ਸਕਦਾ।
ਜੀ ਜੀ। Thank you, thank you so much ਭੈਣੇ।
ਬਹੁਤ ਅੱਛਾ ਕੰਮ ਕਰ ਰਹੇ ਹੋ।
Thank you ਜੀ, thank you so much, thank you, thank you so much ਭੈਣੇ, thank you ਜੀ, thank you so much.
Thank you.
ਅੱਜ ਸਾਡੇ ਕੋਲ ਇੱਕ ਸਾਡੇ ਵੱਡੇ ਭੈਣ ਆਏ ਹੋਏ ਨੇ, Captain Harpreet ji, captain Harpreet ji, ਸਵਾਗਤ ਹੈ ਮੈਮ ਤੁਹਾਡਾ ਫਿਰ। ਤੇ ਤੁਸੀਂ ਅੱਜ ਆਏ ਹੋ ਇੱਥੇ ਐਨਜੀਓ ਦੇ ਬੜੀ ਨੇੜੇ ਬਹਿ ਕੇ ਤੁਸੀਂ ਇਸ ਐਨਜੀਓ ਨੂੰ ਵਾਚ ਕਰ ਰਹੇ ਹੋ ਪਿਛਲੇ ਇੱਕ ਡੇਢ ਘੰਟੇ ਤੋਂ, ਕੀ ਮਹਿਸੂਸ ਕਰ ਰਹੇ ਹੋ? ਤੁਹਾਡਾ ਇੱਕ ਫੀਡਬੈਕ ਅਸੀਂ ਚਾਹੁੰਦੇ ਹਾਂ। ਪਹਿਲਾਂ ਤਾਂ ਬੜੀ ਖੁਸ਼ੀ ਹੈ ਕਿ ਸਾਨੂੰ ਸਾਡੇ ਪੰਜਾਬ ਦੀ ਧੀ, ਸਾਡੀ ਵੱਡੀ ਭੈਣ ਪਾਇਲਟ ਨੇ, ਐਜ਼ ਅ ਕੈਪਟਨ ਪਾਇਲਟ ਤੇ ਇੰਡੀਗੋ ਏਅਰਲਾਈਨਸ ਦੇ ਵੱਡੇ ਵੱਡੇ ਜਹਾਜ਼ ਚਲਾਉਂਦੀ ਸਾਡੀ ਭੈਣ, ਅੱਜ ਇਸ Ek Zaria ਫਾਊਂਡੇਸ਼ਨ ਦੇ ਵਿੱਚ ਆਏ ਨੇ। ਪਿਛਲੇ ਤਕਰੀਬਨ ਦੋ ਘੰਟਿਆਂ ਤੋਂ ਸਾਡੇ ਕੋਲ ਬੈਠੇ ਨੇ, ਦੇਖ ਰਹੇ ਨੇ ਕਿ ਐਨਜੀਓ ਕਿਵੇਂ ਕੰਮ ਕਰ ਰਹੀ ਹੈ, ਕੀ ਸਾਰਾ ਪ੍ਰੋਟੋਕਾਲਸ ਨੇ, ਕਿੱਦਾਂ। ਤਾਂ ਇੱਕ ਟਰੂ ਫੀਡਬੈਕ ਮੈਂ ਕੋਸ਼ਿਸ਼ ਕਰੂੰਗਾ ਕਿ ਮੈਂ ਤੁਹਾਨੂੰ ਦਵਾਵਾਂ, ਕਿਉਂਕਿ ਮੈਂ ਤਾਂ ਰੋਜ਼ ਹੀ ਬੋਲਦਾ ਰਹਿੰਦਾ। ਅੱਜ ਤੁਸੀਂ ਸਾਡੇ ਡੋਨਰ ਕੋਲੋਂ ਫੀਡਬੈਕ ਲਓ ਕਿ ਕਿਵੇਂ ਇੱਥੇ ਕੰਮ ਹੋ ਰਿਹਾ, ਕੀ ਇਹਨਾਂ ਦਾ ਪਰਸਨਲ ਐਕਸਪੀਰੀਅੰਸ ਹੈ। ਲਓ ਜੀ ਦੀਦੀ।
ਬਹੁਤ ਹੀ ਅੱਛਾ ਫੀਲ ਹੋ ਰਿਹਾ ਹੈ। ਤੇ ਪਹਿਲੀ ਚੀਜ਼ ਜਦੋਂ ਅਸੀਂ ਆਨਲਾਈਨ ਦੇਖਦੇ ਹਾਂ ਨਾ, ਸਭ ਤੋਂ ਪਹਿਲੀ ਚੀਜ਼ ਦਿਮਾਗ 'ਚ ਆਉਂਦੀ ਹੈ ਕਿ ਪਤਾ ਨਹੀਂ ਜੈਨੂਇਨ ਹੈ ਕਿ ਨਹੀਂ, ਤੇ ਮਤਲਬ ਉਹ ਦਿਮਾਗ 'ਚੋਂ ਨਿਕਲ ਜਾਂਦਾ ਜਦੋਂ ਤੁਸੀਂ ਆ ਕੇ ਇੱਥੇ ਲੋਕਾਂ ਦੀ ਪੇਨ ਦੇਖਦੇ ਹੋ ਕਿ ਹਾਂ, ਸੱਚੀ ਜੈਨੂਇਨ ਹੈ। ਐਂਡ ਮੋਸਟ ਇੰਪੋਰਟੈਂਟ ਕਿ ਦਾ ਵੇ ਤੁਸੀਂ ਸਾਰੇ ਲੋਕ ਮਿਲ ਕੇ ਇਨਕੁਆਇਰੀ ਕਰਦੇ ਹੋ ਪੇਸ਼ੈਂਟਸ ਦੀ ਕਿ ਸੱਚੀ ਕਿਸੇ ਬੰਦੇ ਨੂੰ ਕਿੰਨੀ ਕੁ ਜ਼ਰੂਰਤ ਹੈ ਜਾਂ ਨਹੀਂ ਹੈ, ਤਾਂ ਅੱਛਾ ਲੱਗ ਰਿਹਾ ਦੇਖ ਕੇ ਤੇ ਠੀਕ ਲੱਗ ਰਿਹਾ।
ਹੋਰ ਇੱਕ ਤੁਸੀਂ ਪਰਸਨਲ ਐਕਸਪੀਰੀਅੰਸ ਕੋਲ ਬੈਠੇ ਹੋ, ਕਿੰਨੇ ਦੇਰ ਤੋਂ ਤੁਸੀਂ ਹੈਲਪ ਕਰਨ ਦੀ ਸੋਚ ਰਹੇ ਸੀਗੇ ਕਿ ਹੈਲਪ ਕਰਨੀ ਹੈ?
ਮੈਂ ਤਾਂ ਸਟਾਰਟਿੰਗ 'ਚ ਹੀ ਮਤਲਬ ਦਸ ਪੰਦਰਾਂ ਮਿੰਟ 'ਚ ਹੀ ਮੈਂ ਭਾਜੀ ਨੂੰ ਬੋਲ ਵੀ ਦਿੱਤਾ ਸੀਗਾ ਕਿ ਹਾਂ, ਮੈਨੂੰ ਦੱਸੋ ਕਿ ਪ੍ਰੋਸੀਜਰ ਕੀ ਹੈ, ਕਿਉਂਕਿ ਮਤਲਬ ਮਿਸ ਨਹੀਂ ਕਰਨਾ ਚਾਹੁੰਦੇ ਕਿ ਇੱਥੇ ਆਏ ਆ ਤੇ ਪਤਾ ਨਹੀਂ ਰੱਬ ਵੱਲੋਂ ਅੱਜ ਟਾਈਮ ਮਿਲਿਆ, ਅੱਗੇ ਪਤਾ ਨਹੀਂ ਕਦੋਂ ਮਿਲੂਗਾ, ਕਿ ਪਰਸਨਲੀ ਮਿਲਣ ਦਾ ਕਦੋਂ ਮਿਲੂਗਾ ਨਹੀਂ।
ਜੀ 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 ਜੀ। ਤੁਸੀਂ ਇੰਨੇ ਸਾਲਾਂ ਤੋਂ ਭੈਣੇ ਆਨਲਾਈਨ ਸੇਵਾ ਕਰਨਾ ਚਾਹੁੰਦੇ ਸੀ ਸਾਡੇ ਕੋਲ, ਤੁਸੀਂ ਤਕਰੀਬਨ ਦੱਸਿਆ ਕਿ ਦੋ ਸਾਲਾਂ ਤੋਂ ਕੰਟੈਕਟ ਕਰਨ ਦੀ ਕੋਸ਼ਿਸ਼ ਕਰ ਰਹੇ ਸੀਗੇ।
ਦੋ ਸਾਲਾਂ
ਅੱਜ ਤੁਹਾਨੂੰ ਖੁਸ਼ੀ ਹੈ ਉਸ ਚੀਜ਼ ਦੀ ਕਿ ਮੈਂ ਆਨਲਾਈਨ ਡੋਨੇਸ਼ਨ ਨਹੀਂ ਕੀਤੀ, ਕੋਲ ਬਹਿ ਕੇ ਦੇਖਿਆ, ਮਹਿਸੂਸ ਕੀਤਾ ਤੇ ਫਿਰ ਹੈਲਪ ਕਰਨ ਦੀ ਕੋਸ਼ਿਸ਼ ਕਰ ਰਹੀ ਹਾਂ, ਕਿ ਆਨਲਾਈਨ ਡੋਨੇਸ਼ਨ ਤੇ ਇੱਥੇ ਫਿਜ਼ੀਕਲ ਡੋਨੇਸ਼ਨ 'ਚ ਕਿੰਨਾ ਕੁ ਫਰਕ ਹੈ?
ਬਹੁਤ ਫਰਕ ਹੈ। ਮਤਲਬ ਜੇ ਮੈਂ ਆਨਲਾਈਨ ਕਰਦੀ, ਸ਼ਾਇਦ ਮੈਨੂੰ ਉਹ ਫੀਲ ਹੀ ਨਹੀਂ ਹੋਣਾ ਸੀ ਕਿ ਮੈਨੂੰ ਲੋਕਾਂ ਦੀ ਪੇਨ ਫੀਲ ਨਹੀਂ ਹੋਣੀ ਸੀ, ਜਿਵੇਂ ਲੋਕ ਆ ਰਹੇ ਆਪਣੀ ਆਪਣੀ ਦੇਖ ਰਹੇ ਆ ਕਿ ਸੱਚੀ ਦੁਨੀਆ ਕਿੰਨੀ ਕਿੰਨੀ ਦੁਖੀ ਹੈ ਤੇ ਲੋਕਾਂ ਨੂੰ ਕਿੰਨੀ ਨੀਡ ਹੈ ਸਾਡੀ ਹੈਲਪ ਦੀ।
ਹੂੰ ਵਨ ਟੂ ਵਨ ਤੁਸੀਂ ਪੇਸ਼ੈਂਟ ਦੇਖ ਰਹੇ ਹੋ। ਜੀ ਜੀ।
ਤੇ
ਕੋਈ ਸਾਨੂੰ ਸੁਜੈਸ਼ਨ ਦੇਣਾ ਚਾਹੁੰਦੇ ਹੋ ਸੋ that ਅਸੀਂ ਹੋਰ ਬੈਟਰ ਤਰੀਕੇ ਨਾਲ ਕੰਮ ਕਰ ਸਕੀਏ?
ਨਹੀਂ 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 ਨਹੀਂ, ਤੁਸੀਂ ਆਲਰੇਡੀ ਬਹੁਤ ਅੱਛਾ ਕੰਮ ਕਰ ਰਹੇ ਹੋ, ਮਤਲਬ ਇਸ ਤੋਂ ਬੈਟਰ ਨਹੀਂ ਹੋ ਸਕਦਾ।
Thank you
ਮੈਂ ਉਹੀ ਆਪਣੇ ਬ੍ਰਦਰ ਨੂੰ ਦੱਸ ਰਹੀ ਸੀ, ਮੈਂ ਕਿਹਾ ਕਿ ਟੀਮ ਇੰਨਾ ਅੱਛਾ ਕੰਮ ਕਰ ਰਹੀ ਹੈ ਤੇ ਪੂਰੀ ਇਨਕੁਆਇਰੀ ਹੋ ਰਹੀ ਹੈ, ਪੂਰੀ ਹੈਲਪ ਹੋ ਰਹੀ ਹੈ, ਇਸ ਤੋਂ ਬੈਟਰ ਕੁਝ ਨਹੀਂ ਹੋ ਸਕਦਾ।
ਜੀ ਜੀ। Thank you, thank you so much ਭੈਣੇ।
ਬਹੁਤ ਅੱਛਾ ਕੰਮ ਕਰ ਰਹੇ ਹੋ।
Thank you ਜੀ, thank you so much, thank you, thank you so much ਭੈਣੇ, thank you ਜੀ, thank you so much.
Thank you.